ਪੱਪੀ ਭਾਜੀ, ਇਹ ਇਸ ਵੇਲੇ ਰਾਜਾ ਵੜਿੰਗ ਖੁਦ ਸ਼ਹਿਰ ਵਿੱਚ ਦੌਰਾ ਕਰ ਰਹੇ ਨੇ। ਮਿਊਨਿਸਪਲ ਕਾਰਪੋਰੇਸ਼ਨ ਦੇ ਜਿਹੜੇ ਚੁਣਾਵ ਆ ਰਹੇ ਨੇ, ਉਸ ਚੀਜ਼ ਦੀ ਉਹਨਾਂ ਨੇ ਜਿਹੜਾ ਵਾ ਹੁਣ ਤਿਆਰੀ ਸ਼ੁਰੂ ਕਰ ਦਿੱਤੀ ਹੈ। ਲੱਗਦਾ ਵਾ ਕਿ ਉਸ ਦੌਰਾਨ ਜਿਹੜਾ ਤੁਸੀਂ ਆਹ ਅੱਜ ਐਲਾਨ ਕਰ ਰਹੇ ਹੋ, ਇਸ ਦੇ ਨਾਲ ਕੁਝ ਇੰਪੈਕਟ ਪਊਗਾ?
ਦੇਖੋ, ਇਹ ਅਸੀਂ ਉਹ ਸੋਚ ਨਾਲ ਫੈਸਲੇ ਨਹੀਂ ਕਰਦੇ ਬਈ ਵੋਟਾਂ ਦੀ ਰਾਜਨੀਤੀ ਨਾਲ। ਅਸੀਂ ਦੇਖਦੇ ਹਾਂ ਵੀ ਜਿਹਦਾ ਹੱਕ ਬਣਦਾ ਉਹਨੂੰ ਉਹਦਾ ਹੱਕ ਦਿੱਤਾ ਜਾਵੇ। ਇਹ ਲੋਕ ਜਿਹੜੇ ਅੱਜ ਇਹ ਤੁਰੇ ਫਿਰਦੇ ਆ ਕਾਰਪੋਰੇਸ਼ਨ ਦੀਆਂ ਚੋਣਾਂ ਵਿੱਚ, ਜਿਵੇਂ ਤੁਸੀਂ ਸਵਾਲ ਕੀਤਾ ਵਾ ਰਾਜਾ ਵੜਿੰਗ ਜੀ, ਇਹਨਾਂ ਲੋਕਾਂ ਨੇ ਸਾਰੀ ਜਿੰਨੀ ਦੇਰ ਇਹਨਾਂ ਨੂੰ ਸਿਆਸਤ 'ਚ ਹੋ ਗਈ ਜਾਂ ਇਹਨਾਂ ਦੇ ਪਹਿਲੇ ਸੀਗੇ, ਉਹ ਇਹੀ ਕੰਮਾਂ ਦੇ ਵਿੱਚ ਹੀ ਸੀਗੇ।
ਰਾਜਾ ਵੜਿੰਗ,
ਸਾਡੀ ਤਾਂ ਇੱਕੋ ਹੀ ਸੋਚ ਆ ਸਾਡੇ ਮੁੱਖ ਮੰਤਰੀ ਸਾਹਿਬ ਦੀ ਵੀ ਜਿਹੜਾ ਜਿਹਦਾ ਹੱਕ ਬਣਦਾ ਉਹਨੂੰ ਮਿਲਣਾ ਚਾਹੀਦਾ। ਔਰ ਜਿਹੜੇ ਬੰਦੇ ਵਿਚਾਰੇ ਰਹਿ ਗਏ ਸੀਗੇ, ਤੁਸੀਂ ਦੇਖੋ ਕਿੰਨੀ ਉੱਚੀ ਸੋਚ ਔਰ ਸਾਫ਼ ਸੋਚ ਆ ਹਰ ਬੰਦੇ ਦੇ ਪ੍ਰਤੀ Aam Aadmi Party ਦਾ। ਇਹ ਸੋਚ ਦਾ ਇੱਕ ਨਵਾਂ ਨਮੂਨਾ ਜਿਹੜਾ ਇਹ ਲੋਕਾਂ ਨੂੰ ਬਰਦਾਸ਼ਤ ਨਹੀਂ ਹੋ ਰਿਹਾ ਰਾਜਾ ਵੜਿੰਗ ਹੋਣਾਂ ਨੂੰ, ਵੀ ਅਗਰ ਇਹ ਇੱਦਾਂ ਹੀ ਕੰਮ ਕਰਦੇ ਰਹੇ ਤਾਂ ਸਾਡੀ ਜਿਹੜੀ ਹੁਣ ਰਹਿੰਦੀ ਖੂੰਹਦੀ ਲੋਕਾਂ ਦੇ ਵਿੱਚ ਪਹਿਚਾਣ ਆ, ਉਹ ਵੀ ਖਤਮ ਹੋ ਜਾਣੀ ਆ। ਇਸ ਕਰਕੇ ਅੱਜ ਅਸੀਂ ਜਿਹੜਾ ਫੈਸਲਾ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਪਹਿਲਾਂ ਵੀ 3500 ਬੰਦੇ, ਜਿਵੇਂ ਮੇਰੇ ਕਲੀਗ ਗੋਗੀ ਜੀ ਨੇ ਅਤੇ ਬੱਗਾ ਜੀ ਨੇ ਦੱਸਿਆ ਵਾ, ਮੈਂ ਵੀ ਤੁਹਾਡੇ ਰਾਹੀਂ ਇਹ Punjab ਦੇ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਸਰਦਾਰ ਭਗਵੰਤ ਸਿੰਘ ਮਾਨ ਦੀ ਵੋਟਾਂ ਦੀ ਰਾਜਨੀਤੀ ਨਹੀਂ, Punjab ਦੇ ਵਿਕਾਸ ਦੀ ਰਾਜਨੀਤੀ ਹੈ।
ਸਰ ਕਿਤੇ ਇਹ ਤਾਂ ਨਹੀਂ ਸਰ ਕਿ ਉਹਨਾਂ ਨੇ ਤਾਂ ਆਪਣੀ ਤਿਆਰੀ ਕੱਸਣੀ ਸ਼ੁਰੂ ਕਰਤੀ ਹੈ, ਕਿਤੇ ਤੁਸੀਂ ਪਿੱਛੇ ਨਾ ਰਹਿ ਜਾਓ, ਕਿਉਂਕਿ ਇਲੈਕਸ਼ਨ ਕਿਤੇ ਨਾ ਕਿਤੇ ਹੁਣ ਮਾਰਚ ਮਹੀਨੇ 'ਚ ਡਿਕਲੇਅਰ ਕਿਤੇ ਹੁੰਦੇ ਹੋਏ ਨਜ਼ਰ ਆ ਰਹੇ ਨੇ।
ਦੇਖੋ, ਜਿਹਦੇ ਉੱਤੇ ਆਮ ਲੋਕਾਂ ਦਾ ਆਸ਼ੀਰਵਾਦ ਹੋਵੇ ਉਹਨੂੰ ਤਿਆਰੀਆਂ ਨਹੀਂ ਲੱਭਣ ਦੀ ਲੋੜ ਪੈਂਦੀ। ਜਿਹੜੇ ਕੰਮ ਦੇ ਪ੍ਰੈਕਟੀਕਲ ਬੰਦੇ ਹੁੰਦੇ ਆ, ਉਹ ਕੰਮ 'ਤੇ ਹੀ ਵਿਸ਼ਵਾਸ ਕਰਦੇ ਆ। ਉਹਨਾਂ ਲੋਕਾਂ ਦਾ ਕੋਈ ਵੋਟਾਂ ਦੀ ਰਾਜਨੀਤੀ ਦੇ ਤੌਰ 'ਤੇ ਨਹੀਂ।
ਪੱਪੀ ਪੱਪੀ ਜੀ, ਇੱਕ ਅੱਜ ਪ੍ਰੈਸ ਵਾਰਤਾ ਕੀਤੀ ਗਈ ਹੈ ਰਾਜਾ ਵੜਿੰਗ ਵੱਲੋਂ, ਕਿਹਾ ਗਿਆ ਇੱਕ ਬਹੁਤ ਵੱਡੇ ਸਕੈਮ ਦਾ ਅਸੀਂ ਖੁਲਾਸਾ ਕਰਨ ਜਾ ਰਹੇ ਹਾਂ। ਪ੍ਰੈਸ ਵਾਰਤਾ ਕੀਤੀ ਜਾਵੇਗੀ, ਉਹਦੇ ਵਿੱਚ ਕਿਹਾ ਗਿਆ ਕਿ ਇੱਕ ਜਿਹੜੀ ਬਿਜਲੀ ਦੀ ਯਾਨੀ ਕਿ ਤੁਸੀਂ 300 ਯੂਨਿਟ ਮਾਫ ਦੀ ਜਿਹੜੀ ਗੱਲ ਕਹੀ ਗਈ ਹੈ ਤੇ ਲੋਕਾਂ ਨੂੰ ਕਹਿੰਦੇ ਜ਼ੀਰੋ ਬਿੱਲ ਹਜੇ ਬਿਲਕੁਲ ਨਹੀਂ ਆ ਰਿਹਾ ਤੇ ਉਹਦੇ ਪਿੱਛੇ ਇੱਕ ਸਕੈਮ ਹੋ ਰਿਹਾ, ਉਹਦਾ ਜਲਦ ਖੁਲਾਸਾ ਕੀਤਾ ਜਾਵੇਗਾ।
ਤੁਸੀਂ ਪਹਿਲਾਂ ਰਾਜਾ ਵੜਿੰਗ ਨੂੰ ਇਹੀ ਪੁੱਛ ਲਿਓ ਵੀ ਤੇਰੇ ਬੱਸਾਂ ਦੀਆਂ ਬੋਡੀਆਂ ਦਾ ਕਿਹੜਾ ਖੁਲਾਸਾ, ਉਹ ਵੀ ਤਿਆਰ ਹੀ ਆ। ਜਿਹੜਾ ਉਹ ਰਾਜਸਥਾਨ 'ਚੋਂ ਬੋਡੀਆਂ ਬੱਸਾਂ ਨੂੰ ਲੱਗ ਕੇ ਆਈਆਂ ਨਾ, ਉਹ ਵੀ ਤਿਆਰ ਹੀ ਆ। ਉਹ ਵੀ ਨਾਲ ਸ਼ਾਇਦ ਉਦੋਂ ਪਹਿਲਾਂ ਹੀ ਉਹਦੇ ਅੱਗੇ ਨਾ ਆ ਜਾਵੇ, ਫਿਰ ਇਹਨਾਂ ਨੇ ਕਹਿਣਾ ਬਦਲੇ ਦੀ ਰਾਜਨੀਤੀ ਆ। ਜਿਹੜੇ ਬੰਦੇ ਆਪ ਇਹੋ ਜਿਹੀਆਂ ਗੱਲਾਂ 'ਚ ਉਲਝੇ ਹੋਏ ਆ, ਉਹ ਕਿਸੇ ਨੂੰ ਰਸਤਾ ਨਹੀਂ ਦਿਖਾ ਸਕਦੇ।
ਅੱਛਾ ਸਰ।